ਹਾਂਜੀ, ਜਮਾਤ ਅਠਵੀਂ, ਜੈ ਭਾਰਤ ਮਾਤਾ। ਪਹਿਲੀਆਂ ਸਤਰਾਂ ਨੇ ਜੈ ਭਾਰਤ ਜੈ ਭਾਰਤ ਮਾਤਾ ਲਹੂਆਂ ਦੇ ਸੰਗ ਲਿਖੀ ਗਈ ਹੈ। ਅਣਖ ਤੇਰੀ ਦੀ ਲੰਮੀ ਗਾਥਾ, ਜੈ ਭਾਰਤ ਜੈ ਭਾਰਤ ਮਾਤਾ। ਇਹਦੇ ਭਾਵ ਕੀ ਆ? ਭਾਰਤ ਮਾਤਾ ਦੀ ਸਦਾ ਜੈ ਹੋਵੇ। ਭਾਰਤ ਮਾਤਾ ਦੀ ਅਣਖ ਦੀ ਲੰਬੀ ਕਹਾਣੀ ਖੂਨ ਨਾਲ ਲਿਖੀ ਗਈ ਹੈ, ਇਸ ਲਈ ਕਵੀ ਭਾਰਤ ਮਾਤਾ ਦੀ ਜੈ ਕਰਦਾ ਹੈ। ਦੂਜੀਆਂ ਸਤਰਾਂ ਕਿਹੜੀਆਂ ਨੇ? ਹਲਦੀ ਘਾਟੀ ਤੇਰੀ, ਤੇਰੇ ਸੋਮਨਾਥ ਦੇ ਮੰਦਰ, ਤੇਰੇ ਦੁੱਖਾਂ ਦੀ ਬਾਤ ਸੁਣਾਉਂਦੇ ਰਾਜਪੂਤਾਨੀ ਖੰਡਰ। ਬਿਆਸਾਂ ਦੇ ਕੰਢੇ ਤੋਂ ਮੁੜਿਆ ਖਾ ਕੇ ਮਾਰ ਸਿਕੰਦਰ, ਜੈ ਭਾਰਤ ਜੈ ਭਾਰਤ ਮਾਤਾ। ਹਾਂਜੀ, ਇਹਨਾਂ ਦਾ ਅਰਥ ਹੈ ਹਲਦੀ ਘਾਟੀ, ਸੋਮਨਾਥ ਦੇ ਮੰਦਰ, ਰਾਜਪੂਤਾਨੀ ਖੰਡਰ ਇਸ ਦੇ ਦੁੱਖਾਂ ਦੀ ਕਹਾਣੀ ਬਿਆਨ ਕਰਦੇ ਹਨ। ਭਾਰਤ ਦੇ ਬਿਆਸ ਦਰਿਆ ਦੇ ਕੰਢੇ ਤੋਂ ਰਾਜਾ ਸਿਕੰਦਰ ਨੂੰ ਹਾਰ ਮਿਲੀ। ਕਵੀ ਭਾਰਤ ਮਾਤਾ ਦੀ ਜੈ ਕਰਦਾ ਹੈ। ਅਗਲਾ ਪੈਰਾ, ਜਲਿਆਂ ਵਾਲੇ ਬਾਗ ਤੇਰੇ ਦੀ ਅੱਜ ਵੀ ਅਮਰ ਕਹਾਣੀ, ਕਾਮਾਗਾਟਾ ਮਾਰੂ ਤੇਰੇ ਅੱਗ ਲਾਈ ਵਿੱਚ ਪਾਣੀ, ਚੰਡੀ ਬਣ ਕੇ ਰਣ ਵਿੱਚ ਜੂਝੀ ਤੇਰੀ ਝਾਂਸੀ ਰਾਣੀ, ਜੈ ਭਾਰਤ ਜੈ ਭਾਰਤ ਮਾਤਾ। ਜਲਿਆਂ ਵਾਲੇ ਬਾਗ ਦੀ ਕਹਾਣੀ ਅੱਜ ਵੀ ਅਮਰ ਹੈ। ਕਾਮਾਗਾਟਾ ਮਾਰੂ ਜਹਾਜ਼ ਦੀ ਦੁਰਘਟਨਾ ਵੀ ਲੋਕਾਂ ਦੇ ਦਿਲਾਂ ਵਿੱਚ ਯਾਦ ਹੈ। ਝਾਂਸੀ ਦੀ ਰਾਣੀ ਲਕਸ਼ਮੀ ਬਾਈ ਯੁੱਧ ਦੇ ਮੈਦਾਨ ਵਿੱਚ ਦੁਰਗਾ ਬਣ ਕੇ ਲੜੀ। ਕਵੀ ਭਾਰਤ ਮਾਤਾ ਦੀ ਜੈ ਕਰਦਾ ਹੈ। ਅਗਲਾ ਲਾਈਨਾਂ, ਭਗਤ ਸਿੰਘ ਜਿਹੇ ਪੁੱਤਰ ਤੇਰੇ ਊਧਮ ਸਿੰਘ ਸਰਾਭੇ, ਡੁੱਲੇ ਖੂਨ ਦਾ ਬਦਲਾ ਉਸਨੇ ਤੋਲ ਲਿਆ ਵਿੱਚ ਛਾਬੇ, ਗੋਰੀ ਅਣਖ ਨੂੰ ਰੰਡੀ ਕਰ ਗਏ ਤੇਰੇ ਗਦਰੀ ਬਾਬੇ, ਜੈ ਭਾਰਤ ਜੈ ਭਾਰਤ ਮਾਤਾ। ਭਾਰਤ ਦੇ ਦੇਸ਼ ਭਗਤ ਸਰਦਾਰ ਭਗਤ ਸਿੰਘ, ਸਰਦਾਰ ਊਧਮ ਸਿੰਘ, ਸਰਦਾਰ ਕਰਤਾਰ ਸਿੰਘ ਸਰਾਭਾ ਨੇ ਭਾਰਤ ਦੀ ਆਜ਼ਾਦੀ ਲਈ ਸ਼ਹੀਦਾਂ ਦੇ ਡੁੱਲੇ ਖੂਨ ਦਾ ਬਦਲਾ ਲਿਆ ਅੰਗਰੇਜ਼ਾਂ ਨੂੰ ਖਤਮ ਕਰਕੇ। ਭਾਰਤ ਦੇ ਗਦਰੀ ਬਾਬਿਆਂ ਨੇ ਗੋਰੀ ਸਰਕਾਰ ਨੂੰ ਖਤਮ ਕਰ ਦਿੱਤਾ। ਕਵੀ ਭਾਰਤ ਮਾਤਾ ਦੀ ਜੈ ਕਰਦਾ ਹੈ।
ਅਗਲਾ ਪੈਰਾ। ਲਾਜਪਤ ਜਿਹੇ ਬਣ ਗਏ ਤੇਰੀ ਲਾਜ ਪੱਤ ਦੇ ਰਾਖੇ, ਸ਼ਿਵਾ ਅਤੇ ਪ੍ਰਤਾਪ ਤੇਰੇ ਨੇ ਲਿਖੇ ਸ਼ਹੀਦੀ ਸਾਕੇ। ਫਾਂਸੀ ਦੇ ਫੱਟਿਆਂ 'ਤੇ ਬੈਠੀ ਤਵਾਰੀਖ ਪਈ ਆਖੇ, ਜੈ ਭਾਰਤ ਜੈ ਭਾਰਤ ਮਾਤਾ। ਲਾਲਾ ਲਾਜਪਤ ਰਾਏ ਦੇਸ਼ ਭਗਤ ਤੇਰੀ ਇੱਜ਼ਤ ਦੇ ਰਾਖੇ ਬਣ ਗਏ। ਸ਼ਿਵਾਜੀ ਅਤੇ ਮਹਾਰਾਣਾ ਪ੍ਰਤਾਪ ਦੀ ਸ਼ਹੀਦੀ ਨੇ ਇਤਿਹਾਸ ਵਿੱਚ ਕਈ ਅਹਿਮ ਘਟਨਾਵਾਂ ਸ਼ਾਮਲ ਕੀਤੀਆਂ। ਕਈ ਦੇਸ਼ ਭਗਤਾਂ ਨੇ ਫਾਂਸੀ ਪ੍ਰਾਪਤ ਕੀਤੀ, ਜਿਸ ਦੀ ਗਵਾਹੀ ਇਤਿਹਾਸ ਭਰਦਾ ਹੈ। ਕਵੀ ਭਾਰਤ ਮਾਤਾ ਦੀ ਜੈ ਕਰਦਾ ਹੈ।